ਵਾਹਿਗੁਰੂ ਵਾਹਿਗੁਰੂ। ਅਗਲੇ ਪਦੇ ਦੇ ਦਰਸ਼ਨ ਕਰੋ ਜੀ, ਆਪਾਂ ਵਿਚਾਰ ਕਰਦੇ ਹਾਂ। ਅਨਿਕ ਭਾਂਤ ਮਾਇਆ ਕੇ ਹੇਤ। ਇਹ ਪੰਜਾਂ ਦਾ ਮਾੜਾ ਪ੍ਰਭਾਵ ਮਾਇਆ ਹੈ। ਸਰ ਪਰ ਹੋਵਤ ਜਾਨ ਅਨੇਤ। ਸਰ ਪਰ ਪਤਾ ਕਿਹਨੂੰ ਕਹਿੰਦੇ ਆ ਜੀ? ਜਿਹੜੀ ਚੀਜ਼ ਨਾ ਰਹਿਣ ਵਾਲੀ ਹੋਵੇ। ਨਿਸ਼ਚਾ ਕਰਕੇ ਜਾਣੋ ਬਈ ਇਹ ਕੋਈ ਵੀ ਚੀਜ਼ ਹੈ ਜਿਹੜੀ ਨਾ, ਇਹ ਨਾ ਰਹਿਣ ਵਾਲੀ ਹੈ। ਹੋਵਤ ਜਾਨ ਅਨੇਤ, ਨਾ ਰਹਿਣ ਵਾਲਾ, ਅਨੇਤ ਵੀ ਨਾ ਰਹਿਣ ਵਾਲਾ। ਜਿੰਨੇ ਵੀ ਤਮਾਸ਼ੇ ਨੇ, ਸਰ ਪਰ ਹੋਵਤ ਜਾਨ ਅਨੇਤ, ਸਭ ਖਤਮ ਹੋ ਜਾਣਗੇ। ਫਿਰ ਮਹਿਲਾ ਪੰਜਵਾਂ ਐਗਜ਼ਾਮਪਲ ਦਿੰਦੇ ਨੇ, ਵਿਰਖ ਕੀ ਛਾਇਆ ਸਿਓ ਰੰਗ ਲਾਵੈ। ਛਾਂ ਵੇਖੋ ਜੀ ਤੁਸੀਂ, ਦਰਖਤ ਦੀ ਛਾਂ ਕਿੰਨੀ ਸੋਹਣੀ ਹੈ, ਉਹ ਇੱਕ ਥਾਂ ਨਹੀਂ ਰਹਿੰਦੀ, ਸੂਰਜ ਮੁਤਾਬਿਕ ਛਾਂ ਘੁੰਮਦੀ ਹੈ, ਕਦੇ ਕਿਤੇ ਹੋ ਜਾਂਦੀ ਹੈ, ਕਦੇ ਕਿਤੇ ਹੋ ਜਾਂਦੀ ਹੈ। ਬਿਰਖ ਕੀ ਛਾਇਆ ਸਿਓ ਰੰਗ, ਗੱਗੇ ਨੂੰ ਔਂਕੜ ਲੱਗਿਆ, ਇਹ ਰੰਗ ਪਿਆਰ ਵਾਸਤੇ ਆਇਆ, ਪ੍ਰੀਤ ਵਾਸਤੇ ਆਇਆ ਜੀ। ਜੇ ਕੋਈ ਮਨੁੱਖ ਦਰਖਤ ਦੀ ਛਾਂ ਨਾਲ ਪਿਆਰ ਪਾ ਲਵੇ, ਇੱਕ ਥਾਂ ਕੁਰਸੀ ਲਾਵੇ, ਮੰਜਾ ਲਾਵੇ, ਇੱਥੇ ਹੀ ਛਾਂ ਆਉਂਦੀ ਹੈ, ਮੈਂ ਤੇ ਇੱਥੇ ਬਹਿਣਾ ਹੈ, ਪਰ ਹੁਣ ਛਾਂ ਤੇ ਆਲੇ ਦੁਆਲੇ ਹੋ ਜਾਂਦੀ ਹੈ, ਤੇ ਉਹ ਵਿਅਕਤੀ ਪਤਾ ਕੀ ਕਰੇਗਾ ਜੀ? ਉਹ ਬਿਨਸੈ, ਉਹ ਮਨ ਪਛਤਾਵੇ, ਉਹ ਪਛਤਾਏਗਾ, ਮੈਂ ਤੇ ਛਾਂ 'ਚ ਬੈਠਾ ਸੀ, ਛਾਂ ਤੇ ਚੱਲ ਗਈ। ਸੇਮ ਜੋ ਦੀਸੈ ਸੋ ਚਾਲਨਹਾਰ, ਜੋ ਦੀਸੈ ਸੋ ਚਾਲਨਹਾਰ। ਜੋ ਦੀਸੈ ਸੋ ਚਾਲਨਹਾਰ, ਜੋ ਦੀਸੈ ਸੋ ਚਾਲਨਹਾਰ। ਪਾਤਸ਼ਾਹ ਕਹਿੰਦੇ ਭਾਈ ਜੋ ਵੀ ਸਾਨੂੰ ਦਿਸਦਾ ਸਭ ਕੁਝ ਚਲਾਏਮਾਨ ਹੈ। ਲਪਟ ਰਹਿਓ ਤਾਂ ਅੰਧ ਅੰਧਾਰ। ਅੰਧ ਅੰਧਾਰ ਦਾ ਮਤਲਬ ਹੁੰਦਾ ਅੰਨਿਆਂ ਦਾ ਅੰਨਾ। ਇਹ ਅੰਧ ਅੰਧਾਰ ਫੇਰ ਵੀ ਮਾਣ ਕਰਦਾ ਹੈ, ਅੰਨਿਆਂ ਦਾ ਅੰਨਾ ਇਹ ਮਾਣ ਕਰਦਾ ਵੀ ਮੇਰਾ ਹੈ। ਬਚਪਨਾ ਵੀ ਨਿਕਲ ਗਿਆ, ਪਤਾ ਨਹੀਂ ਚੱਲਿਆ, ਜਵਾਨੀ ਆ ਗਈ, ਜਵਾਨੀ ਵੀ ਨਿਕਲ ਗਈ, ਕੀ ਹੋਇਆ, ਬੁਢੇਪਾ ਆ ਗਿਆ। ਉੱਪਰ ਵੇਖੋ, ਜਿਹੜਾ ਲਪਟ ਰਹੇ ਹੋ ਨਾ, ਲਪਟ ਰਹੇ ਹੋ ਤਾਂ ਅੰਧ ਅੰਧਾਰ, ਲਪਟ ਰਹੇ ਹੋ, ਬੰਦਾ ਚੰਬੜ ਗਿਆ ਚੰਗੀ ਤਰ੍ਹਾਂ, ਕਬਜ਼ਾ ਕਰਕੇ ਬਹਿ ਗਿਆ, ਮੈਂ ਨਹੀਂ ਮਰਨਾ, ਮੇਰਾ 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 ਹੈ, ਮੇਰਾ ਹੀ ਹੈ। ਜੋ ਦੀਸੈ ਸੋ ਚਾਲਨਹਾਰ, ਲਪਟ ਰਹੇ ਹੋ ਤਾਂ ਅੰਧ ਅੰਧਾਰ। ਅੰਨਿਆਂ ਦਾ ਅੰਨਾ ਸਮਝ ਨਹੀਂ ਰਿਹਾ ਗੱਲ ਨੂੰ।
ਕਾਹਦਾ ਮਾਣ ਹੈ ਇੱਥੇ? ਬਟਾਊ ਸਿਓ ਜੋ ਲਾਵੈ ਨੇਹ। ਬਟਾਊ ਵੇਖੋ ਜੀ, ਬਟਾਊ ਦਾ ਅਰਥ ਹੁੰਦਾ ਮੁਸਾਫਿਰ, ਬਾਟ ਤੇ ਤੁਰਨ ਵਾਲਾ ਰਾਹੀ। ਰਾਹੀ ਜਾਂਦਾ ਹੈ ਨਾ, ਰਾਹੀ ਟ੍ਰੇਨ ਵਿੱਚ ਜਾਂਦਾ ਹੈ, ਜਹਾਜ਼ ਵਿੱਚ ਜਾਂਦਾ ਹੈ। ਮੰਨ ਲਓ ਆਪਾਂ ਕਿਸੇ ਦੇ ਨਾਲ ਬੈਠੇ ਹਾਂ, ਦੋ ਮੁਸਾਫਿਰ ਟ੍ਰੇਨ ਵਿੱਚ ਬੈਠੇ ਨੇ, ਇੱਕ ਨੇ ਤੇ ਸਟੇਸ਼ਨ ਤੇ ਉਤਰਨਾ ਹੈ ਨਾ, ਇੱਕ ਨੇ ਪਹਿਲਾਂ ਉਤਰਨਾ ਹੀ ਉਤਰਨਾ ਹੈ। ਹੁਣ ਉਹਦਾ ਸਾਥ ਥੋੜ੍ਹੀ ਹੋ ਸਕਦਾ ਪੱਕਾ, because ਜੋ ਵੀ ਨਜ਼ਰ ਆਉਂਦਾ ਸਾਨੂੰ ਸਭ ਬਟਾਊ, ਜੋ ਦੀਸੈ ਸੋ ਚਾਲਨਹਾਰ। ਇਹ ਤੇ ਸਭ ਭਾਈ ਬਿਰਖ ਕੀ ਛਾਇਆ ਹੈ, ਪਰ ਮੋਹ ਹੈ। ਬਟਾਊ ਸਿਓ ਜੋ ਲਾਵੈ ਨੇਹ, ਤਾ ਕੋ ਹਾਥ ਨ ਆਵੈ ਕੇ, ਤਾ ਕੋ ਹਾਥ ਨ ਆਵੈ ਕੇ। ਕੁਝ ਨਹੀਂ ਹੈ, ਇੱਕ ਮੁਸਾਫਰ ਨੇ ਥੱਲੇ ਉਤਰ ਜਾਣਾ, ਰਾਹੀ ਨੇ। ਸਾਥ ਸਦਾ ਵਾਸਤੇ ਥੋੜ੍ਹਾ ਹੈ। ਮਨ ਇੱਥੇ ਥੋੜ੍ਹੀ ਜਮਕ ਰੁਕ ਕੇ ਮਨ ਆਪਣੇ ਨਾਲ ਗੱਲ ਕਰੋ ਸਭ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਪਰਮਾਤਮਾ ਦੇ ਨਾਮ ਦੀ ਪ੍ਰੀਤ ਹੀ ਸੁਖਦਾਈ ਹੈ, ਸੁੱਖ ਦੇਣ ਵਾਲੀ ਹੈ। ਜਿਹਨੂੰ ਕਿਰਪਾ ਕਰਕੇ ਵਾਹਿਗੁਰੂ ਜੀ ਇਹ ਪ੍ਰੀਤ ਦਿੰਦਾ ਹੈ, ਫਿਰ ਬਾਕੀਆਂ ਨਾਲੋਂ ਪ੍ਰੀਤ ਘਟ ਜਾਂਦੀ ਹੈ। ਸੰਸਾਰ ਵਿੱਚ ਵੀ ਰਹਿੰਦੇ ਨੇ, ਬੜਾ ਪ੍ਰੇਮ ਪਿਆਰ ਵੀ ਕਰਦੇ ਨੇ, ਪਰ ਸੱਚੇ ਨਾਮ ਨਾਲ ਸੱਚੀ ਪ੍ਰੀਤੀ ਲੱਗ ਜਾਂਦੀ ਹੈ, ਜਿਵੇਂ ਚੰਦ ਤੇ ਚਕੋਰ ਦੀ ਹੈ। ਹੁਣੇ ਰਾਗੀ ਸਿੰਘ ਗਾ ਰਹੇ ਸੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਪ੍ਰਭੂ ਕਿਰਪਾ ਕਰਕੇ ਜਿਹਨੂੰ ਆਪਣੇ ਨਾਮ ਵਿੱਚ ਲਾ ਲੈਣਾ ਕਰੇ, ਕਰ ਕਿਰਪਾ ਨਾਨਕ ਆਪ ਲੈ ਲਾਈ। ਉਹ ਸਦਾ ਸੁਖੀ ਨੇ ਭਾਈ, ਸੁਖੀ ਜੀਵਨ ਵਾਲੇ ਨੇ, ਉਹਨਾਂ ਦੀ ਜ਼ਿੰਦਗੀ ਬੜੀ ਖੂਬਸੂਰਤ ਹੈ। ਇਸੇ ਕਰਕੇ ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਪਰਮਾਤਮਾ ਦੇ ਨਾਮ ਦੀ ਪ੍ਰੀਤ ਹੀ ਭਾਈ ਸੁੱਖਾਂ ਵਾਲੀ ਹੈ। ਕਰ ਕਿਰਪਾ ਨਾਨਕ ਆਪ ਲੈ ਲਾਈ।